ਹੈ ਨਾ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਿੱਤਰ ਪਿਆਰਿਓ, ਕੀ ਹਾਲ ਚਾਲ? ਅੱਜ ਤੁਹਾਨੂੰ ਇੱਕ ਚੀਜ਼ ਦੀ ਸੈਰ ਕਰਾਵਾਂਗੇ ਜੋ ਕਿ ਆਪਣੇ ਪਿੰਡਾਂ ਦੇ ਵਿੱਚ ਬਹੁਤ ਹੀ ਸਹੂਲਤਾਂ ਨੇ, ਲੇਕਿਨ ਲੋਕ ਜਿਹੜੇ ਵਰਤਦੇ ਨਹੀਂ ਆ। ਚਲੋ ਆਜੋ, ਤੁਹਾਨੂੰ ਸੈਰ ਕਰਾਉਂਦੇ ਹਾਂ ਪਿੰਡ ਦੀ, ਜੋ ਕਿ ਸਾਡੇ ਪਿੰਡ ਦੇ ਵਿੱਚ ਜਿਮ ਦੀਆਂ ਮਸ਼ੀਨਾਂ ਤੁਸੀਂ ਦਿਖਾ ਸਕਦੇ ਜੇ, ਉਧਰ ਹੀ ਵਿਖਾਇਆ ਕਰੋ ਨਾ। ਆ ਤੁਸੀਂ ਦੇਖ ਸਕਦੇ ਜੇ, ਹੁਣ ਕੱਲੀ ਕੱਲੀ ਤੁਹਾਨੂੰ ਰਿਵਿਊ ਦਿਖਾਵਾਂਗੇ ਆਪਾਂ ਤੁਹਾਨੂੰ ਕਿ ਕਿਹੜੀ ਚੀਜ਼ ਕਿਹਦੇ ਵਾਸਤੇ ਹੈ। ਸੋ ਇਹ ਤੁਸੀਂ ਮਸ਼ੀਨ ਦੇਖ ਸਕਦੇ ਜੇ, ਬੀਬੀਆਂ ਵੀ ਇਹ ਲਾ ਸਕਦੀਆਂ ਨੇ। ਜੋ ਪਿੰਡ ਦੇ ਵਿੱਚ ਅੱਜ ਕੱਲ੍ਹ ਸਹੂਲਤਾਂ ਸਰਕਾਰ ਨੇ ਦਿੱਤੀਆਂ ਹੋਈਆਂ, ਇਹਨਾਂ ਨੂੰ ਜ਼ਰੂਰ ਵਰਤਿਆ ਕਰੋ ਤਾਂ ਜੋ ਤੁਹਾਡੇ ਗੋਡੇ ਗਿੱਟੇ ਸਹੀ ਰਹਿਣ ਬਜ਼ੁਰਗਾਂ ਦੇ ਖਾਸ ਕਰਕੇ। ਤੁਸੀਂ ਵੇਖ ਸਕਦੇ ਕਿੱਡਾ ਵਧੀਆ ਪ੍ਰਬੰਧ ਕੀਤਾ ਹੋਇਆ ਸਾਰੇ। ਤੇ ਆਹ ਆਹ ਹੈਗੀ ਰੇਲਿੰਗ ਚੱਲਣ ਵਾਲੀ ਮਸ਼ੀਨ, ਆਹ ਤੁਸੀਂ ਦੇਖ ਸਕਦੇ ਜੇ, ਤੇ ਵੀ ਬੰਦਾ ਰੋਜ਼ ਡੇਲੀ ਚੈੱਕ ਕਰ ਸਕਦਾ। ਔਰ ਤੁਸੀਂ ਇੱਕ ਮਸ਼ੀਨ ਆਹ ਲਾ ਕੇ ਦਿੱਤੀ ਹੋਈ ਸਰਕਾਰ ਨੇ, ਇਹ ਵਾਲੀ ਤੁਸੀਂ ਦੇਖ ਸਕਦੇ, ਇਹਦੇ ਤੇ ਟਰਾਈਸੈਪ ਲਾ ਸਕਦਾ ਇਦਾਂ ਕਰਕੇ, ਇਦਾਂ ਕਰਕੇ। ਫਿਰ ਉਸ ਤੋਂ ਬਾਅਦ ਵਿੱਚ ਆ ਜਾਂਦੀ ਆ ਟਾਈਮ ਪਾਸ ਮਸ਼ੀਨ, ਇਹਨੂੰ ਆਪਾਂ ਜੋ ਕਹਿ ਦਿੰਦੇ ਆ ਬਹਿ ਕੇ ਚਲਾਉਣ ਵਾਸਤੇ। ਇਹ ਵੀ ਤੁਸੀਂ ਬੜੀ ਈਜ਼ੀਲੀ ਸੌਖੇ ਤਰੀਕੇ ਦੇ ਨਾਲ ਚਲਾ ਸਕਦੇ ਮਸ਼ੀਨ। ਫਿਰ ਉਸ ਤੋਂ ਬਾਅਦ ਵਿੱਚ ਆ ਜਾਂਦੀ ਆ ਆਹ ਵਾਲੀ ਕਾਲਰ ਵਾਲੀ ਮਸ਼ੀਨ ਤੁਹਾਨੂੰ ਬਣੀ, ਠੀਕ ਹੈ ਜੀ। ਤੁਸੀਂ ਇਹ ਦੇਖ ਸਕਦੇ ਜੇ, ਇੱਥੇ ਬਹਿ ਕੇ ਇਸ ਲੋਕ ਕਰ ਸਕਦੇ ਇਸ ਤਰ੍ਹਾਂ ਬਾਹਾਂ ਦਾ ਜ਼ੋਰ ਇਸ ਦੇ ਵਿੱਚ। ਫਿਰ ਉਸ ਤੋਂ ਬਾਅਦ ਆ ਮਸ਼ੀਨ ਇੱਕ ਆ ਜਾਂਦੀ, ਸਾਡੇ ਗਵਰਨਮੈਂਟ ਨੇ ਜਿਹੜੀ ਮਸ਼ੀਨ ਸਾਨੂੰ ਪ੍ਰੋਵਾਈਡ ਕਰਾਈ ਹੈ, ਇੱਕ ਆ ਸਾਈਡਿੰਗ ਆ ਫੈਟ ਜਿਹੜੀ ਲਾਉਂਦੀ ਸਾਈਡ ਤੋਂ। ਉਦੋਂ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਛੱਪੜ ਵੀ ਹੈਗਾ, ਬਹੁਤ ਵਧੀਆ ਸਾਡੇ ਪਿੰਡ ਦਾ ਏਰੀਏ ਦਾ। ਸੋ ਇਹ ਹੈ ਕਿ ਚੀਜ਼ਾਂ ਜ਼ਰੂਰ ਵਰਤਿਆ ਕਰੋ। ਇੱਕ ਮਸ਼ੀਨ ਸਾਡੇ ਪਿੰਡ ਆਹ ਲਾ ਕੇ ਦਿੱਤੀ ਹੋਈ ਹੈ ਸੜਕ, ਇਹ ਦੇਖ ਸਕਦੇ ਤੁਸੀਂ, ਇੱਕ ਮਸ਼ੀਨ ਆਹ ਹੈ ਇਦਾਂ ਕਰਕੇ, ਥੋੜੇ ਖਰਾਬ ਹੈ ਨਾ, ਨਹੀਂ ਹੋਣ ਡਿਆ ਮੈਂ ਬੜਾ। ਔਰ ਇੱਕ ਮਸ਼ੀਨ ਇਹ ਆ, ਤੁਸੀਂ ਇਹ ਮਸ਼ੀਨ ਵੀ ਦਿਖਾ ਸਕਦੇ। ਔਰ ਇੱਕ ਮਸ਼ੀਨ ਸਾਡੇ ਪਿੰਡ ਉਹ ਲਾ ਕੇ ਦਿੱਤੀ ਹੈ। ਤੇ ਇਹ ਹੈਗੀ ਹੈ ਜੀ ਪਾਣੀ ਵਾਲੀ ਟੈਂਕੀ। ਔਰ ਤੁਸੀਂ ਦੇ- ਦੇਖ ਸਕਦੇ ਜੇ ਲਾਗੇ ਬੰਨੇ ਰੁੱਖ ਵੀ ਦਿਖਾ ਸਕਦੇ ਜੇ ਤੇ ਕਿੰਨੇ ਰੁੱਖ ਲੱਗੇ ਹੋਏ ਨੇ। ਸੋ ਵਾਤਾਵਰਨ ਜਿਹੜਾ ਕਿ ਰੁੱਖਾਂ ਦੇ ਨਾਲ ਸਹੀ ਰਹਿੰਦਾ ਬਿਲਕੁਲ। ਇਹ ਹੈ ਜੀ ਛੋਟਾ ਜਿਹਾ ਸਾਡੇ ਪਿੰਡ ਦਾ ਜਿਮ, ਜਿਹਨੂੰ ਕਲੱਬ ਤੇ ਜਿਮ ਬੋਲ ਦਿੰਦੇ ਆ। ਇਹ ਸਾ- ਨਾਲ ਨਾਲ ਹਰਿਆਲੀ ਹੈ ਪੂਰੀ। ਔਰ ਇਹ ਜ਼ਰੂਰ ਚੀਜ਼ਾਂ ਜਿਹੜੀਆਂ ਸ਼ੇਅਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਹੋਰ ਵੀ ਪਾ ਸਕੀਏ। ਸੋ ਤੁਸੀਂ ਦੇਖ ਸਕਦੇ ਹੋ ਮਾਹੌਲ ਚਾਲ ਤੁਹਾਨੂੰ ਸਾਰਾ ਕੁਝ ਵਿਖਾ ਦਿੱਤਾ ਆ। ਤੇ ਜ਼ਰੂਰ ਕਸਰਤ ਕਰਿਆ ਕਰੋ, ਆਪਣਾ ਤਾਂ ਸੁਨੇਹਾ ਇਹੀ ਹੈ ਸਾਰਿਆਂ ਨੂੰ ਵੀ ਜ਼ਰੂਰ ਕਸਰਤ ਕਰਿਆ ਕਰੋ। ਜਿਨ੍ਹਾਂ ਦੇ ਪਿੰਡ 'ਚ ਸਹੂਲਤਾਂ ਦਿੱਤੀਆਂ ਆ, ਜਿਹੜੇ ਪੈਸੇ ਨਹੀਂ ਖਰਚ ਸਕਦੇ, ਗਰੀਬ ਲੋਕ, ਗਰੀਬ ਬੱਚੇ, ਉਹ ਜ਼ਰੂਰ ਇਹਨਾਂ ਦਾ ਇਸਤੇਮਾਲ ਕਰਿਆ ਕਰੋ, ਇਹਨਾਂ ਨੂੰ ਵੇਸਟ ਨਾ ਕਰਿਆ ਕਰੋ। ਨਾਲ ਇੱਕ ਤਾਂ ਚੀਜ਼ਾਂ ਸਾਂਭੀਆਂ ਰਹਿੰਦੀਆਂ, ਇੱਕ ਸਾਫ਼ ਸਫਾਈ ਰਹਿੰਦੀ ਹੈ। ਤੁਸੀਂ ਦੇਖ ਸਕਦੇ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਸਾਰਾ ਜਿਹੜਾ ਦਿਖਾ ਸਕਦੇ ਦੁਬਾਰਾ ਇਹਨਾਂ ਨੂੰ। ਤੇ ਵੱਧ ਤੋਂ ਵੱਧ ਵੀਡੀਓ ਚੱਲਦੀ ਚੱਲਦੀ ਜ਼ਰੂਰ ਸ਼ੇਅਰ ਕਰਿਓ, ਲਾਸਟ ਤੱਕ ਜ਼ਰੂਰ ਵੀਡੀਓ ਦੇਖਿਓ ਐਂਡ ਤੱਕ।
ਪਿੰਡਾਂ ਦੇ ਵਿੱਚ ਬਹੁਤ ਹੀ ਤੁਹਾਨੂੰ ਘੱਟ ਮ- ਦੇਖਣ ਨੂੰ ਮਿਲਣਗੇ। ਔਰ ਤੁਸੀਂ ਦੇਖ ਸਕਦੇ ਗੋਬਰ ਗੈਸ ਦਾ ਕਿੰਨਾ ਫਾਇਦਾ ਆ। ਹੁਣ ਇਹਨਾਂ ਨੇ ਗੋਬਰ ਗੈਸ ਲਵਾਇਆ ਆ, ਦੱਸ ਰਹੇ ਨੇ ਮਾਸੜ ਜੀ ਆਪਣੇ ਕਿ ਮਤਲਬ ਸਾਲ 'ਚ ਮਸਾਂ ਇੱਕ ਜਾਂ ਦੋ ਸਿਲੰਡਰ ਲੱਗਦੇ ਨੇ ਸਾਡੇ। ਸੋ ਤੁਸੀਂ ਇੱਥੋਂ ਦੇਖ ਸਕਦੇ ਕਿੰਨਾ ਫਾਇਦਾ ਇਹ ਚੀਜ਼ ਦਾ। ਪਹਿਲਾਂ ਸਾਡੇ ਵੀ ਘਰ ਦੇ ਵਿੱਚ ਹੁੰਦਾ ਸੀ ਔਰ ਇਹਨਾਂ ਨੇ ਇੱਧਰ ਆ, ਅ, ਛੱਪ- ਅ, ਤੁਸੀਂ ਦੇਖ ਸਕਦੇ ਕਿੰਨਾ ਮਜ਼ੇਦਾਰ ਮੌਸਮ ਹੈ ਉੱਪਰ ਹੋਇਆ। ਔਰ ਤੁਸੀਂ ਦੇਖ ਸਕਦੇ ਕਿ ਡੰਗਰ ਵੀ ਇਹਨਾਂ ਨੇ ਰੱਖੇ ਹੋਏ ਨੇ। ਇੱਧਰ ਮਾਹੌਲ ਚਾਲ ਤੁਸੀਂ ਦੇਖ ਸਕਦੇ, ਰੁੱਖ ਰੱਖ ਕਿੰਨੇ ਲਾਏ ਨੇ। ਇਸੇ ਕਰਕੇ ਕਹਿੰਦੇ ਰੁੱਖ ਲਾਓ ਤੇ ਸੌ ਸੁੱਖ ਪਾਓ ਜ਼ਿੰਦਗੀ ਦੇ। ਔਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਚੱਲਦੀ ਚੱਲਦੀ ਜਰੂਰ ਸ਼ੇਅਰ ਕਰਿਓ ਤਾਂ ਜੋ ਅੱਗੇ ਵੀ ਲੋਕਾਂ ਤੱਕ ਪਹੁੰਚ ਸਕੇ ਵੀਡੀਓ, ਮੋਟੀਵੇਟ ਹੋ ਸਕਣ, ਹੋਰ ਵੀ ਰੁੱਖ ਲਗਾਉਣ ਤੇ ਸ- ਲੋਕੀ ਸੁੱਖ ਪਾਉਣ। ਤੇ ਵੀਡੀਓ ਨੂੰ ਚੱਲਦੀ ਚੱਲਦੀ ਵੀ ਸ਼ੇਅਰ ਜਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ। ਬਸ।